ਘਰ ਆਇਆ ਪਿਰ ਮੇਰਾ, ਸੋਹੇ ਬੰਕ ਦੁਆਰ, ਸਗਲਾ ਬਨ ਹਰਾ। ਘਰ ਆਏ ਠਾਕੁਰ ਮਿਲੈ, ਪੈਜ ਰਹੀ ਬੋਲੇ ਸ਼ਰਮਾਂਦੀ। ਨਾਥ ਅਨਾਥਾਂ ਬਾਨ ਤੁਰਾਂਦੀ। ਪਰਮ ਸਨਮਾਨਯੋਗ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੇ ਹਾਂ। ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕੀਰਤਨ ਸਰਵਣ ਕਰ ਰਹੇ ਸੀ। ਆਓ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ। ਸਤਿਗੁਰਾਂ ਜੀ ਨੂੰ ਸੀਸ ਝੁਕਾ ਕੇ ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬੜਾ ਬੜੀਆਂ ਖੁਸ਼ੀਆਂ ਨੇ, ਪਾਤਸ਼ਾਹੀਆਂ ਮਿਲ ਜਾਂਦੀਆਂ ਨੇ ਜਦੋਂ ਮੇਰਾ ਗੁਰੂ ਤੁਠਾ ਮਿਹਰ ਦੀ ਨਜ਼ਰ ਕਰ ਦਿੰਦਾ ਹੈ। ਆਓ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਾਂਗੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੁਝ ਦਿਨਾਂ ਤੋਂ ਲੈ ਕੇ ਸਹਿਜ ਪਾਠ ਆਰੰਭ ਹੋਏ ਸੀ। ਪਰਿਵਾਰ ਨੇ ਸਹਿਜ ਪਾਠ ਬਾਣੀ ਪੜ੍ਹੀ ਹੈ, ਪਰ ਵੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਦੋਂ ਸਾਡੇ ਘਰੇ ਆਉਂਦੇ ਨੇ, ਸਾਡੇ ਬੜੇ ਵੱਡੇ ਭਾਗ ਨੇ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਕਿ ਮੈਂ ਵੱਡਿਆਂ ਭਾਗਾਂ ਵਾਲਾ ਕਿ ਗੁਰੂ ਮੇਰੇ ਘਰੇ ਆਇਆ। ਸੋਹੇ ਬੰਕ ਦੁਆਰ ਸਗਲਾ ਬਨ ਹਰਾ। ਮੈਂ ਪਾਪ ਕਰ ਕਰਕੇ ਮੇਰਾ ਜਿਹੜਾ ਮਨ ਸੀ ਅੰਦਰ ਸੀ ਉਹ ਸੁੱਕ ਚੁੱਕਾ ਸੀ। ਜਦੋਂ ਗੁਰੂ ਨੇ ਮੁਬਾਰਕ ਚਰਨ ਪਾਏ, ਮੇਰਾ ਮਨ ਫਿਰ ਹਰਿਆ ਹੋ ਗਿਆ। ਗੁਰੂ ਮੇਰੇ ਹਿਰਦੇ 'ਚ ਨਿਵਾਸ ਕਰ ਗਿਆ, ਮੇਰੇ ਘਰੇ ਆਇਆ। ਆਓ ਦਾਸ ਦੀ ਇਹ ਇੱਛਾ ਹੁੰਦੀ ਹੈ ਕਿ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਆਏ ਹਾਂ, ਤੇ ਉਸ ਪਰਮਾਤਮਾ ਵਾਹਿਗੁਰੂ ਦੀ ਸਿਫਤ ਜਿੰਨੀ ਵੀ ਹੋ ਸਕੇ ਉਨੀ ਜ਼ਰੂਰ ਕਰਿਆ ਕਰੀਏ। ਪਰ ਆਓ ਸਭ ਤੋਂ ਪਹਿਲਾਂ ਸਿਮਰਨ 'ਚ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ, ਕਿਉਂਕਿ ਅਸੀਂ ਇਕੱਲੇ ਬੈਠ ਕੇ ਸਿਮਰਨ ਕਰਦੇ ਹਾਂ, ਵਾਹਿਗੁਰੂ ਜਪਦੇ ਹਾਂ ਤਾਂ ਇੱਕ ਆਵਾਜ਼ ਸਾਡੇ ਕੰਨਾਂ 'ਚ ਪੈਂਦੀ ਆ। ਜਦੋਂ ਸੰਗਤ ਰੂਪ 'ਚ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਹਾਂ, ਜਿੰਨੇ ਵੀ ਪ੍ਰਾਣੀ ਬੈਠੇ ਹੋਣ ਉਹਨਾਂ ਸਾਰਿਆਂ ਦੀ ਆਵਾਜ਼ ਮਿਲ ਕੇ ਸਾਡੇ ਕੰਨਾਂ 'ਚ ਪੈਂਦੀ ਹੈ ਤੇ ਸਾਨੂੰ ਫਲ ਓਨਾ ਜ਼ਿਆਦਾ ਮਿਲੇਗਾ। ਆਓ ਜਿੰਨਾ ਵੀ ਸਮਾਂ ਆਪਾਂ ਸਤਿਗੁਰਾਂ ਜੀ ਦੀ ਸਿਫਤ ਕਰਾਂਗੇ, ਆਓ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ। ਸਿਮਰਨ 'ਚ ਸਾਂਝ ਪਾਓ, ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੇਅੰਤ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਦਿਦਾਰੇ ਕਰਨ ਜਾਂਦੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਕੁਝ ਸੰਗਤਾਂ ਬੇੜੀ 'ਚ ਬੈਠ ਕੇ ਸਤਲੁਜ ਦਰਿਆ ਨੂੰ ਪਾਰ ਕਰਕੇ ਆਉਂਦੀਆਂ ਨੇ।
ਉਹ ਸੰਗਤਾਂ ਜਦੋਂ ਬੇੜੀ 'ਚ ਬੈਠਦੀਆਂ ਨੇ ਤੇ ਸ਼ਬਦ ਪੜ੍ਹਦੀਆਂ ਨੇ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਹੇ ਪਰਮਾਤਮਾ, ਸਾਨੂੰ ਗਲ ਨਾਲ ਕਦੋਂ ਲਾਵੇਂਗਾ? ਮੈਂ ਇੰਨੇ ਪਾਪ ਕੀਤੇ ਨੇ, ਮੈਂ ਬਖਸ਼ਣ ਯੋਗ ਨਹੀਂ, ਪਰ ਅੱਜ ਤੇਰੀ ਸ਼ਰਨ ਆ ਗਿਆ, ਕਿਰਪਾ ਕਰਕੇ ਮੈਨੂੰ ਰੱਖ ਲੈ, ਕਿਰਪਾ ਕਰਕੇ ਮੇਰੇ ਸਾਰੇ ਪਾਪ ਮਾਫ ਕਰ ਦੇ। ਅਸੀਂ ਅੰਮ੍ਰਿਤ ਬਚਨ ਪੜ੍ਹਦੇ ਹਾਂ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕਹਿ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਅਵਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੇ। ਕਹਿਣ ਲੱਗੇ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਜਾਈਦਾ ਤੇ ਗੁਰੂ ਜਿਹੜੇ ਪਿਛਲੇ ਪਾਪ ਨੇ, ਮਾੜੇ ਕਰਮ ਨੇ, ਸਾਡੇ ਖਤਮ ਕਰ ਦਿੰਦਾ। ਉਹ ਸੰਗਤਾਂ ਪੜ੍ਹਦੀਆਂ ਨੇ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਿ ਮੈਨੂੰ ਗਲ ਨਾਲ ਕਦੋਂ ਲਾਓਗੇ? ਅਸੀਂ ਤੁਹਾਡੇ ਚਰਨਾਂ 'ਚ ਆਉਣੇ ਆ, ਕਿਰਪਾ ਕਰਕੇ ਸਾਨੂੰ ਗਲ ਨਾਲ ਲਾ ਲਓ। ਤੇ ਜਿਹੜੀ ਬੇੜੀ 'ਚ ਬੈਠ ਕੇ ਜਾਂਦੇ ਨੇ, ਉਹ ਬੇੜੀ ਦਾ ਮਲਾਹ ਸੈਦਾ ਹੈ। ਸੈਦੇ ਦੇ ਕੰਨਾਂ 'ਚ ਇਹ ਰੋਜ਼ ਆਵਾਜ਼ ਪੈਂਦੀ ਹੈ, ਪਰ ਅੱਜ ਰਿਹਾ ਨਾ ਗਿਆ, ਪੁੱਛ ਲਿਆ। ਕਹਿਣ ਲੱਗਾ, ਸੰਗਤਾਂ ਨੂੰ ਮੈਂ ਇੱਕ ਬੇਨਤੀ ਕਰਦਾ, ਤੁਸੀਂ ਕਹਿੰਦੇ ਜੇ ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਬੜੇ ਗੁਰੂ ਆਏ, ਕਿਸੇ ਨੇ ਆਪਣੀਆਂ ਖੜਾਵਾਂ ਨਾਲ ਲਾ ਲਿਆ, ਕਿਸੇ ਨੇ ਆਪਣੇ ਕੱਪੜਿਆਂ ਨਾਲ ਲਾ ਲਿਆ, ਕਿਸੇ ਨੇ ਆਪਣੀਆਂ ਮੰਜੀਆਂ ਨਾਲ ਲਾ ਲਿਆ, ਪਰ ਇਹ ਕੈਸਾ ਗੁਰੂ ਹੈ ਜਿਹੜਾ ਗਲ ਨਾਲ ਲਾ ਲੈਂਦਾ। ਕਹਿਣ ਲੱਗੇ, ਸੈਦਿਆ ਤੂੰ ਉਹਨਾਂ ਦਾ ਧਿਆਨ ਧਰ ਤੇ ਉਹਨਾਂ ਨੂੰ ਯਾਦ ਕਰ, ਤੈਨੂੰ ਜਾਣ ਦੀ ਲੋੜ ਨਹੀਂ, ਗੁਰੂ ਇੱਥੇ ਆਵੇਗਾ। ਅਸੀਂ ਅੰਮ੍ਰਿਤ ਬਚਨ ਪੜ੍ਹਦੇ ਹਾਂ, ਕਤ ਜਾਈਏ ਰੇ ਕਰ ਲਾਗੋ ਰੰਗ, ਉਹਾਂ ਤਉ ਜਾਈਏ ਜੋ ਇਹਾਂ ਨਾ ਹੋਏ। ਕਹਿਣ ਲੱਗੇ ਉੱਥੇ ਤਾਂ ਜਾਓ ਜਦੋਂ ਇੱਥੇ ਨਹੀਂ ਗੁਰੂ।
ਤੇ ਉਹ ਕਹਿਣ ਲੱਗੇ ਕਿ ਗੁਰੂ ਤੈਨੂੰ ਆਣ ਕੇ ਮਿਲੇਗਾ, ਪਰ ਅੰਦਰ ਟਿਕਾ ਨਾ ਹੋਇਆ, ਕੀ ਪਤਾ ਗੁਰੂ ਆਵੇ ਕਿ ਨਾ ਆਵੇ, ਪਰ ਰੋਜ਼ ਆਵਾਜ਼ਾਂ ਜ਼ਰੂਰ ਮਾਰਦਾ। ਇੱਕ ਦਿਨ ਉਹ ਕਰਮ ਜਾਗ ਗਿਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਗੁਰੂ ਘਰੇ ਆਉਂਦਾ, ਜਨਮਾਂ ਜਮਾਂਤਰਾਂ ਦੀ ਜਿਹੜੇ ਮਾੜੇ ਕਰਮ ਨੇ, ਉਹਨਾਂ ਦੇ ਵਿੱਚੋਂ ਇੱਕ ਚੰਗਾ ਕਰਮ ਕੀਤਾ ਹੋਵੇ ਤੇ ਉਹ ਜਾਗ ਪੈਂਦਾ, ਤੇ ਤਾਂ ਗੁਰੂ ਸਾਡੇ ਘਰੇ ਆਉਂਦਾ। ਪਰ ਅੱਜ ਪਤਾ ਲੱਗਾ ਕਿ।